Ahmedgarh ਸ਼ਹਿਰ ਵਿੱਚ ਜਦੋਂ ਵੀ ਲੋੜਵੰਦਾਂ ਦੀ ਗੱਲ ਹੁੰਦੀ ਹੈ ਤਾਂ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦਾ ਨਾਂ ਆਪਣੇ ਆਪ ਹੀ ਜ਼ਿਹਨ ਵਿੱਚ ਆਉਂਦਾ ਹੈ। ਇਸ ਸੰਸਥਾ ਨੇ ਪਿਛਲੇ ਕਈ ਸਾਲਾਂ ਤੋਂ ਜ਼ਰੂਰਤਮੰਦ ਬੱਚਿਆਂ ਨੂੰ ਮੁਫਤ ਵਿੱਦਿਆ, ਚੰਗੇ ਸੰਸਕਾਰ ਅਤੇ ਲਾਇਬ੍ਰੇਰੀ ਵਾਂਗ ਕਿਤਾਬਾਂ ਆਦਿ ਦੀ ਸਹੂਲਤ ਦੇ ਕੇ ਉਹਨਾਂ ਦੇ ਭਵਿੱਖ ਨੂੰ ਸਵਾਰਨ ਦੀ ਮਿਹਨਤ ਕੀਤੀ ਹੈ। ਇਸੇ ਤਹਿਤ ਹਾਲ ਹੀ ਵਿੱਚ ਇੱਕ ਪ੍ਰਭਾਵਸ਼ਾਲੀ ਤੇ ਸਾਦਗੀ ਭਰਿਆ ਸਾਲਾਨਾ ਇਨਾਮ ਵੰਡ ਸਮਾਰੋਹ ਆਯੋਜਿਤ ਕੀਤਾ ਗਿਆ। ਸਮਾਰੋਹ ਵਿੱਚ ਸ਼ਹਿਰ ਵਾਸੀਆਂ, ਬੱਚਿਆਂ ਦੇ ਮਾਪਿਆਂ, ਸਿੱਖਿਆ ਪ੍ਰੇਮੀ ਨਾਗਰਿਕਾਂ ਅਤੇ ਹੋਰ ਸਮਾਜਿਕ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਵੀ ਭਰਪੂਰ ਸ਼ਮੂਲੀਅਤ ਕੀਤੀ। ਇਹ ਸਿਰਫ ਇਨਾਮ ਵੰਡ ਸਮਾਰੋਹ ਨਹੀਂ ਸੀ, ਸਗੋਂ ਇੱਕ ਸਮਾਜਿਕ ਜਾਗਰੂਕਤਾ ਦੀ ਲਹਿਰ ਸੀ, ਜੋ ਦੱਸਦੀ ਹੈ ਕਿ ਜੇਕਰ ਅਸੀਂ ਇਕੱਠੇ ਹੋ ਕੇ ਕੰਮ ਕਰੀਏ ਤਾਂ ਸਮਾਜ ਵਿੱਚ ਵੱਡਾ ਬਦਲਾਅ ਆ ਸਕਦਾ ਹੈ। ਇਸ ਦਿਨ ਦੀ ਹੋਰ ਖਾਸ ਗੱਲ ਇਹ ਰਹੀ ਕਿ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਫਾਊਂਡਰ ਅਮਰ ਸਿੰਘ ਸਰਾਉਂ ਦਾ ਜਨਮ ਦਿਨ ਵੀ ਮਨਾਇਆ ਗਿਆ। ਸਮਾਰੋਹ ਮੌਕੇ ਉਹਨਾਂ ਵੱਲੋਂ ਕੇਕ ਕੱਟ ਕੇ ਆਪਣੀ ਖੁਸ਼ੀ ਸਾਂਝੀ ਕੀਤੀ ਗਈ। ਉਹਨਾਂ ਨੇ ਆਪਣੇ ਸੰਬੋਧਨ ਵਿੱਚ ਸਾਰੀ ਟੀਮ, ਸਹਿਯੋਗੀ ਦਾਤਿਆਂ, ਅਧਿਆਪਕਾਂ ਅਤੇ ਮਾਪਿਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਯੋਗਦਾਨ ਦੇ ਨਾਲ ਇਹ ਸੰਸਥਾ ਲਗਾਤਾਰ ਅੱਗੇ ਵਧ ਰਹੀ ਹੈ। ਸਮਾਰੋਹ ਵਿੱਚ ਸ਼ਾਮਲ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੇ ਵੀ ਆਪਣੇ ਵਿਚਾਰ ਸਾਂਝੇ ਕਰਦਿਆਂ ਆਖਿਆ ਕਿ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ ਇਹ ਉਦਮ ਸੱਚਮੁੱਚ ਹੀ ਕਾਬਲੇ ਤਾਰੀਫ ਹੈ। ਅਜਿਹੀਆਂ ਸੰਸਥਾਵਾਂ ਸਮਾਜ ਲਈ ਇੱਕ ਚਾਨਣ ਮੁਨਾਰੇ ਦਾ ਕੰਮ ਕਰਦੀਆਂ ਹਨ, ਜੋ ਹਰ ਇੱਕ ਗਰੀਬ ਪਰਿਵਾਰ ਦੀ ਉਮੀਦ ਬਣਦੀਆਂ ਹਨ। ਉਹਨਾਂ ਆਖਿਆ ਕਿ ਜਦੋਂ ਇੱਕ ਬੱਚਾ ਪੜ੍ਹ ਕੇ ਅੱਗੇ ਵਧਦਾ ਹੈ ਤਾਂ ਨਾ ਸਿਰਫ ਉਹ ਆਪਣੀ ਜ਼ਿੰਦਗੀ ਸੁਧਾਰਦਾ ਹੈ, ਸਗੋਂ ਆਪਣੀ ਪੂਰੀ ਨਸਲ ਹੀ ਬਦਲ ਦਿੰਦਾ ਹੈ। ਇਸ ਸਮਾਰੋਹ ਦੀ ਸਮਾਪਤੀ ਇੱਕ ਸ਼ਾਨਦਾਰ ਸੰਦੇਸ਼ ਨਾਲ ਹੋਈ ਕਿ ਸੇਵਾ ਸਭ ਤੋਂ ਉੱਚੀ ਭਗਤੀ ਹੈ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਸਿੱਖਿਆ ਦਿੱਤੀ ਕਿ ਵਿੱਚ ਦੁਨੀਆ ਸੇਵਾ ਕਮਾਈਏ, ਉਸ ਦੀ ਪ੍ਰੇਰਣਾ ਅਜਿਹੀਆਂ ਸੰਸਥਾਵਾਂ ਅਮਲ ਵਿੱਚ ਲਿਆ ਰਹੀਆਂ ਹਨ। ਅਮਰ ਸਿੰਘ ਸਰਾਉਂ ਅਤੇ ਉਹਨਾਂ ਦੀ ਸੰਸਥਾ ਵੱਲੋਂ ਕੀਤੀ ਜਾ ਰਹੀ ਇਹ ਕੋਸ਼ਿਸ਼ ਵਾਕਈ ਸਲਾਹੁਣਯੋਗ ਅਤੇ ਪ੍ਰੇਰਣਾਦਾਇਕ ਹੈ। ਇਸ ਮੌਕੇ ਸੰਸਥਾ ਦੇ ਬੱਚਿਆਂ ਵੱਲੋਂ ਬਹੁਤ ਹੀ ਖੂਬਸੂਰਤ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਪ੍ਰੋਗਰਾਮ ਦੇ ਆਖਿਰ ਵਿੱਚ ਜਿੱਥੇ ਬੱਚਿਆਂ ਨੂੰ ਇਨਾਮ ਵੰਡੇ ਗਏ, ਉੱਥੇ ਹੀ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸੋ ਅਸੀਂ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਇਹ ਸੰਸਥਾ ਨਿਰੰਤਰ ਚਮਕਦੀ ਰਹੇਗੀ ਅਤੇ ਹੋਰ ਬੱਚਿਆਂ ਦੇ ਸੁਪਨਿਆਂ ਨੂੰ ਹਕੀਕਤ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਂਦੀ ਰਹੇਗੀ।
ਸਾਡੇ ਚੀਫ ਗੈਸਟ ਸਾਹਿਬ ਦਾ, ਪ੍ਰਿੰਸੀਪਲ ਮੈਡਮ ਦਾ, ਸਾਡੇ ਜਿੰਨੇ ਵੀ ਪੇਰੈਂਟਸ ਆਏ ਨੇ ਬੱਚਿਆਂ ਦੇ, ਉਹਨਾਂ ਦਾ ਬਹੁਤ ਬਹੁਤ ਸਾਡੀ ਸੁਸਾਇਟੀ ਵੱਲੋਂ ਧੰਨਵਾਦ ਕਰਦਾ। ਇਹ ਜਿਹੜੀ ਸਾਡੀ ਸੰਸਥਾ ਅਸੀਂ ਬਣਾਈ ਸੀ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ, ਜਿਹੜੇ ਲੋਕ ਸਮਝਦਾਰ ਨੇ, ਸਿਆਣੇ ਨੇ, ਉਹ ਉਹਨਾਂ ਨੂੰ ਪਹਿਲੇ ਹੀ ਪਤਾ ਲੱਗਦਾ ਵੀ ਨੂੰ ਗੁਰੂ ਨਾਨਕ ਸਾਹਿਬ ਦਾ ਮਿਸ਼ਨ, ਗੁਰੂ ਨਾਨਕ ਸਾਹਿਬ ਦਾ ਮਿਸ਼ਨ ਆ ਵੀ ਅਸੀਂ ਸਮਾਜ ਦੇ ਵਿੱਚੋਂ ਵਹਿਮ ਭਰਮ ਦੂਰ ਕਰਨੇ ਆ, ਸਮਾਜ ਨੂੰ ਸੱਚੇ ਰਾਹ ਤੇ ਚੁੱਕੋ। ਕਿਉਂਕਿ ਮੈਂ ਦੇਖਿਆ ਕਿ ਆਪਾਂ ਬਜ਼ੁਰਗਾਂ ਨੂੰ ਲੈ ਲਈਏ ਜਾਂ ਹੋਰ ਲੈ ਲਈਏ, ਲੇਕਿਨ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ, ਅਗਰ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਤੇ ਉਹਨਾਂ ਨੂੰ ਨਹੀਂ ਆਪਾਂ ਅਹ, ਜਾਣੂ ਕਰਾਵਾਂਗੇ ਤਾਂ ਅਸੀਂ ਕਿਵੇਂ ਅੱਗੇ ਵਧਾਂਗੇ? ਮੈਂ ਦੇਖਿਆ ਕਿ ਸਾਡੇ ਬੱਚਿਆਂ ਨੂੰ ਸਾਡੇ ਸਿੱਖ ਇਤਿਹਾਸ ਬਾਰੇ, ਸਾਡੇ ਗੁਰੂਆਂ ਬਾਰੇ, ਉਹਨਾਂ ਦੀ ਦੇਣ ਬਾਰੇ, ਉਹਨਾਂ ਦੀਆਂ ਕੁਰਬਾਨੀਆਂ ਬਾਰੇ, ਉਹਨਾਂ ਦਾ ਮਕਸਦ ਕੀ ਸੀਗਾ, ਉਹ ਬਹੁਤ ਘੱਟ ਗਿਆਨ ਸੀ ਉਹਨਾਂ ਨੂੰ। ਤੇ ਅਸੀਂ ਐਸੇ ਅਹ, ਰਾਹ ਦੇ ਉੱਤੇ ਚੱਲ ਕੇ ਬੱਚਿਆਂ ਨੂੰ ਜਾਗਰੂਕ ਕਰ ਰਹੇ।
ਕਿੰਨੇ ਕੁ ਬੱਚੇ ਜਿਹੜੇ ਤੁਹਾਡੇ ਕੋਲ ਵਿੱਦਿਆ ਲੈ ਰਹੇ ਨੇ ਜੀ ਹੁਣ,
ਇਸ ਤਰ੍ਹਾਂ ਦਾ ਇੱਕ ਸੌ ਸੱਤਰ ਦੇ ਕਰੀਬ ਬੱਚੇ ਆ ਜੀ, ਜਾਣੀ ਹਾਜ਼ਰੀ ਡੇਢ ਸੌ ਤੋਂ ਉੱਪਰ ਰਹਿੰਦੀ ਹੈ ਜੀ।
ਤੇ ਕਿਸ ਤਰ੍ਹਾਂ ਦਾ ਸਹਿਯੋਗ ਤੁਹਾਨੂੰ ਜਿਹੜੇ ਦਾਨੀ ਸੱਜਣ ਨੇ ਉਹਨਾਂ ਵੱਲੋਂ ਮਿਲ ਰਿਹਾ?
ਸਹਿਯੋਗ ਤਾਂ ਹੁਣ ਤੁਸੀਂ ਦੇਖ ਹੀ ਲਿਆ ਸਾਰਿਆਂ ਦਾ। ਸਾਡੇ ਸ਼ਹਿਰ ਸ਼ਹਿਰ ਵੱਲੋਂ ਸਾਡਾ ਪੂ- ਸਾਨੂੰ ਪੂਰਾ ਸਹਿਯੋਗ, ਬਾਹਰੋਂ ਵੀ ਸਾਨੂੰ ਅਹ, ਸਹਿਯੋਗ ਮਿਲਦਾ।
ਤੁਹਾਡਾ ਵਿਸ਼ੇਸ਼ ਸੰਦੇਸ਼ ਸਮਾਜ ਵਾਸਤੇ, ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਆਪਣਾ ਜਿਹੜਾ ਕੰਮ ਕਰ ਰਹੇ ਹੋ ਉਹਦੇ ਬਾਰੇ ਇੱਕ ਵਿਸ਼ੇਸ਼ ਸੰਦੇਸ਼ ਕੀ ਦੇਣਾ ਚਾਹੋਗੇ?
ਅਸੀਂ ਗੁਰੂ ਨਾਨਕ ਸਾਹਿਬ ਦੀ ਸੋਚ ਦੇ ਉੱਤੇ ਹੀ ਚੱਲ ਕੇ ਅਸੀਂ ਦੇਖੋ, ਅਸੀਂ ਪਰਿਵਾਰ ਦੇ ਵਿੱਚੋਂ ਅਸੀਂ ਵੀ ਬਹੁਤ ਗਰੀਬੀ ਚ ਉੱਠੇ ਹੋਏ ਆ, ਲੇਕਿਨ ਸਾਨੂੰ ਪਤਾ ਕਿ ਪੜ੍ਹਾਈ ਇੱਕ ਵਿੱਦਿਆ ਇਹੋ ਜਿਹੀ ਚੀਜ਼ ਆ ਕਿ ਵਿੱਦਿਆ ਦੇ ਉੱਤੇ ਤੁਸੀਂ ਆਪਣੇ ਪਰਿਵਾਰ ਦਾ, ਸਮਾਜ ਦਾ ਜੋ ਭਲਾ ਕਰ ਸਕਦੇ ਹੋ, ਉਹ ਤੁਸੀਂ ਵਿੱਦਿਆ ਤੋਂ ਬਿਨਾਂ ਹੋਰ ਕੋਈ ਵੀ ਤੁਹਾਡਾ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜਾ ਭਲਾ ਕਰ ਸਕਦਾ। ਅਹ ਸਾਡੇ ਇਹ ਜੈਨ ਜਿਹੜਾ ਸਕੂਲ ਹੈ, ਕਪਲਾ ਜੀ ਬੈਠੇ ਨੇ ਉਹਨਾਂ ਦੇ ਆਪਣੇ ਮੈਨੇਜਰ ਸਾਹਿਬ, ਮੈਂ ਜਿੰਨਾ ਇਹਨਾਂ ਦਾ ਸਹਿਯੋਗ ਆ, ਇਹਨਾਂ ਦੇ ਸਹਿਯੋਗ ਤੋਂ ਬਿਨਾਂ ਤਾਂ ਅਸੀਂ ਕੰਮ ਹੀ ਨਹੀਂ ਕਰ ਸਕਦੇ। ਇਹ ਸਕੂਲ ਇਹਨਾਂ ਨੇ ਸਾਨੂੰ ਨਾ ਸਾਤੋਂ ਬਿਜਲੀ ਦਾ ਖਰਚਾ ਲੈਂਦੇ ਨੇ, ਨਾ ਸਾਤੋਂ ਪਾਣੀ ਦਾ ਖਰਚਾ ਲੈਂਦੇ ਨੇ। ਇਹ ਬੱਚੇ ਜਿਹੜੇ ਅਸੀਂ ਬੁਲਾਉਂਦੇ ਆ, ਸਿਰਫ ਇਹਨਾਂ ਦੇ ਟੀਚਰਾਂ ਦੀ ਤਨਖਾਹ ਹੀ ਅਸੀਂ ਤਾਂ ਪੂਰੀ ਮਸਾਂ ਕਰਦੇ ਆ, ਲੇਕਿਨ ਬਾਕੀ ਇਹਨਾਂ ਦਾ ਸਹਿਯੋਗ ਆ ਸਾਰਾ।
ਜੇ ਤੁਸੀਂ ਹੁਣ ਇਸ ਸਕੂਲ ਬਾਰੇ ਗੱਲ ਕਰ ਹੀ ਲਈ ਤਾਂ ਆਪਾਂ ਇੱਕ ਛੋਟੀ ਜਿਹੀ ਗੱਲ ਹੋਰ ਕਰਦੇ ਹਾਂ। ਇਹ ਸਕੂਲ ਮੇਰਾ ਖਿਆਲ ਸ਼ਹਿਰ ਦਾ ਸਭ ਤੋਂ ਪੁਰਾਣਾ ਸਕੂਲ ਆ ਸ਼ਾਇਦ, ਜਾਂ ਕਹਿ ਸਕਦੇ ਹਾਂ ਕਿ ਜਿਹੜੇ ਪੁਰਾਣੇ ਸਕੂਲ ਦੇ ਉਹਨਾਂ ਦੇ ਵਿੱਚੋਂ ਇੱਕ ਸਕੂਲ ਆ ਇਹ। ਪਰ ਇੱਥੇ ਜਿਹੜੇ ਬੱਚੇ ਨੇ ਬਹੁਤ ਘੱਟ ਨੇ, ਤੇ ਜਿਹੜੇ ਵੱਡੇ ਵੱਡੇ ਸਕੂਲ ਪ੍ਰਾਈਵੇਟ ਬਣ ਗਏ ਉੱਥੇ ਬੱਚੇ ਜਾਂਦੇ ਨੇ। ਤਾਂ ਕੀ ਤੁਸੀਂ ਇਸ ਸਕੂਲ ਬਾਰੇ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਕਹੂੰਗਾ, ਚਾਹੇ ਵੱਡੇ ਸਕੂਲ ਜਿੰਨੇ ਮਰਜ਼ੀ ਖੁੱਲ ਜਾਣ, ਲੇਕਿਨ ਜੋ ਬੱਚਿਆਂ ਨੇ ਤਰੱਕੀ ਕਰਨੀ ਆ, ਇਹਨਾਂ ਸਕੂਲਾਂ ਦੇ ਵਿੱਚੋਂ ਕਰਨੀ। ਜੋ ਕਿਸੇ ਨੇ ਕਿਸੇ ਪੋਜੀਸ਼ਨ 'ਚ ਆਉਣਾ, ਇਹ ਸਕੂਲਾਂ ਦੇ ਵਿੱਚੋਂ ਆਉਣਾ।
ਹੂੰ
ਕਿਉਂਕਿ ਮੈਂ ਤਾਂ ਗਵਰਨਮੈਂਟ ਨੂੰ ਵੀ ਅਪੀ- ਅਪੀਲ ਕਰੂੰਗਾ ਕਿ ਉਹ ਆ ਜਿਹੜੇ ਸਾਡੇ ਸਕੂਲ ਨੇ, ਏਡਡ ਸਕੂਲ ਨੇ, ਇਹਨਾਂ ਦੇ ਵਿੱਚ ਇਹਨਾਂ ਨੂੰ ਕੋਈ ਵੀ ਕਿਸੇ ਕਿਸਮ ਦੀ ਉਹ ਹੈਲਪ ਨਹੀਂ ਕਰ ਰਹੇ।
ਹੂੰ
ਲੇਕਿਨ ਕਿੰਨੇ ਲੱਖਾਂ ਬੱਚੇ ਇਹ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਗਵਰਨਮੈਂਟ ਦੇਖੋ, ਸਰਕਾਰ ਲੋਕਾਂ ਦੀ ਹੁੰਦੀ ਹੈ ਨਾ, ਇਹ ਸਕੂਲ ਵੀ ਲੋਕਾਂ ਦੇ ਆ, ਉਹਨਾਂ ਨੂੰ ਜ਼ਰੂਰ ਇਹਨਾਂ ਬਾਰੇ ਸੋਚਣਾ ਚਾਹੀਦਾ।
ਬਿਲਕੁਲ, ਸ਼ੁਕਰੀਆ ਜੀ ਤੁਹਾਡਾ।
ਹਾਂਜੀ, ਮੇਰਾ ਨਾਮ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਹੈ ਜੀ। ਮੈਂ ਲੁਧਿਆਣੇ ਤੋਂ ਆਈ ਹਾਂ। ਮੈਂ M A English, M A Punjabi, B Ed ਤੇ ਪੀ ਐਚ ਡੀ ਕੀਤੀ ਹੋਈ ਹੈ ਔਰ ਮੈਂ ਛੱਤੀ ਕਿਤਾਬਾਂ ਲਿਖੀ ਹੋਈਆਂ ਪੰਜਾਬੀ ਦੇ ਵਿੱਚ ਔਰ ਇੰਗਲਿਸ਼ ਦੇ ਵਿੱਚ। ਔਰ ਮੈਂ ਵੀ ਇੱਕ ਸਕੂਲ ਚਲਾ ਰਹੀ ਹਾਂ ਜਿਸ ਦੇ ਵਿੱਚ ਨੀਡੀ ਸਟੂਡੈਂਟਸ ਤੇ ਝੁੱਗੀਆਂ ਝੌਂਪੜੀਆਂ ਵਾਲੇ ਬੱਚੇ ਪੜ੍ਹ ਰਹੇ ਆ ਸੌ ਦੇ ਕਰੀਬ, ਔਰ ਮੈਂ ਪਿਛਲੇ ਬਾਰਾਂ ਸਾਲ ਤੋਂ ਇਹ ਅਹ, ਸੇਵਾ ਨਿਭਾ ਰਹੀ ਹਾਂ। ਇਸੇ ਸੇਵਾ ਦੇ ਅਧੀਨ ਹੀ ਸਰਦਾਰ ਅਮਰ ਸਿੰਘ ਜੀ ਅਹ, ਸਾਡੇ ਸਕੂਲ ਨਾਲ ਜੁੜੇ ਹੋਏ ਹੈ। ਇਹ ਵੀ ਸਾਡੇ ਬੱਚਿਆਂ ਦੀ ਜਾ ਕੇ ਹੈਲਪ ਕਰਦੇ ਆ, ਕਦੀ ਕਾਪੀਜ਼ ਦੇ ਦਿੰਦੇ ਆ, ਕਦੀ ਜਿਹੜੀ ਵੀ ਚੀਜ਼ ਸਾਨੂੰ ਜ਼ਰੂਰਤ ਹੁੰਦੀ ਹੈ ਉਹ ਪ੍ਰੋਵਾਈਡ ਕਰਦੇ ਆ। ਇਸੇ ਕਰਕੇ ਇਹਨਾਂ ਨੇ ਮੈਨੂੰ ਵੀ ਇੱਥੇ ਇਨਵਾਈਟ ਕੀਤਾ ਹੈ ਵੀ ਅਸੀਂ ਵੀ ਇੱਕ ਸੰਸਥਾ ਚਲਾ ਰਹੇ ਹਾਂ। ਮੈਨੂੰ ਲੱਗਦਾ ਕਿ ਸ਼ਾਇਦ ਇਹ ਸਾਡੇ ਸੇਮ ਆਈਡੀਆਜ਼ ਹੈ, ਜਿਸ ਕਰਕੇ ਸਾਡਾ ਆਪਸ ਦੇ ਵਿੱਚ ਮਿਲਨ ਹੋ ਗਿਆ। ਤੇ ਉਹਨਾਂ ਦੇ ਜਿਹੜੇ ਉਹ ਸੇਵਾ ਕਰ ਰਹੇ, I think ਇਹ ਉਹਨਾਂ ਦੀ ਅੱਛੀ ਸੋਚ ਹੀ ਹੈ। ਇਨਸਾਨ ਜੋ ਅੱਛਾ ਸੋਚਦਾ ਹੈ, ਉਹੀ ਅੱਛਾ ਕਰਦਾ ਹੈ।
ਠੀਕ ਹੈ।
ਤੇ ਮੈਂ ਸਰਦਾਰ ਅਮਰ ਸਿੰਘ ਜੀ ਦਾ ਅੱਜ ਜਨਮ ਦਿਨ ਵੀ ਹੈ, ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦੀ ਹਾਂ। ਤੇ ਜਿਹੜੇ ਬੱਚਿਆਂ ਨੂੰ ਫਸਟ, ਸੈਕਿੰਡ, ਥਰਡ ਆਏ ਆ, ਉਹਨਾਂ ਦਾ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਸੀ, ਉਸ ਲਈ ਵੀ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦੀ ਹਾਂ।
ਇੱਕ ਮੇਰਾ ਛੋਟਾ ਜਿਹਾ ਸਵਾਲ ਆ, ਮੈਂ ਜਿਹੜੇ ਬੱਚੇ ਨੇ ਇਹਨਾਂ ਦੇ ਵਿੱਚ ਮੈਂ ਦੇਖਦਾ ਇਹ ਪ੍ਰਵਾਸੀ ਬੱਚੇ ਜ਼ਿਆਦਾ ਨੇ, ਆਪਣੇ ਜਿਹੜੇ ਪੰਜਾਬ ਦੇ ਬੱਚੇ ਘੱਟ ਨੇ। ਤੁਸੀਂ ਕੀ ਸਮਝਦੇ ਹੋ ਆਉਣ ਵਾਲਾ ਫਿਊਚਰ ਪੰਜਾਬ ਦਾ ਕਿਸ ਤਰ੍ਹਾਂ ਦੇਖਦੇ ਹੋ?
ਮੇਰੇ ਪਾਸ ਵੀ ਜਿਹੜੇ ਬੱਚੇ ਆ, ਉਹਨਾਂ ਦੇ ਵਿੱਚ I think ਦੋ ਹੀ ਬੱਚੇ ਆ ਜਿਹੜੇ ਪੰਜਾਬੀ ਹੈ, ਸਾਰੇ ਸਟੂਡੈਂਟਸ ਜਿਹੜੇ ਆ ਪ੍ਰਵਾਸੀ ਹੈ। ਉਹਦਾ ਰੀਜ਼ਨ ਤਾਂ ਇੱਕ ਹੀ ਹੈ ਕਿ ਸਾਡੇ ਤਾਂ ਸਾਰੇ ਯੰਗ ਜਨਰੇਸ਼ਨ ਸਾਰੀ ਬਾਹਰ ਚਲੀ ਗਈ ਹੈ ਤੇ ਬੱਚੇ ਕਿੱਥੋਂ ਪੈਦਾ ਹੋਣਗੇ?
ਹੂੰ ਹੂੰ
ਸਾਡੇ ਇੱਥੇ ਓਲਡ ਪੀਪਲ ਰਹਿ ਗਏ ਆ ਵਿਚਾਰੇ ਜਿਹੜੇ ਅਹ, ਦੁਆਬੇ ਦੇ ਵਿੱਚ ਤਾਂ ਲੋਕ ਹੀ ਲੱਗੇ ਹੋਏ ਆ, ਕਈ ਪਿੰਡਾਂ ਦੇ ਪਿੰਡ ਖਾਲੀ ਹੋ ਚੁੱਕੇ ਆ, ਉੱਥੇ ਘਰਾਂ ਦੇ ਅੱਗੇ ਲਿਖਿਆ ਹੋਇਆ ਅਹ, ਵਿਕਾਊ ਘਰ ਹੈ। ਤੇ ਬੜੀ ਮਤਲਬ ਕਿ ਦਿਲ ਅਹ, ਰੋਂਦਾ ਹੈ ਜਦੋਂ ਦੇਖਦੇ ਹਾਂ ਅਸੀਂ ਵੀ ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ।
ਹਾਂ
ਮੈਂ ਖੁਦ ਦੁਆਬੇ ਨੂੰ ਬਿਲੋਂਗ ਕਰਦੀ ਹਾਂ।
ਹਾਂ।
ਜਦੋਂ ਉੱਥੇ ਦੇਖਦੇ ਹਾਂ ਵੀ ਘਰਾਂ ਨੂੰ ਲੋਕ ਲੱਗੇ ਹੋਏ ਆ ਜਾਂ ਪ੍ਰਵਾਸੀ ਹੀ ਉਹਨਾਂ ਨੇ ਛੱਡੇ ਹੋਏ ਆ ਵੀ ਤੁਸੀਂ ਸਾਡੇ ਘਰਾਂ ਦੀ ਦੇਖਭਾਲ ਕਰੋ, ਤੇ ਬਹੁਤ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬੀ ਬੱਚੇ ਨਹੀਂ ਹੈ, ਜਿਹੜੇ ਪ੍ਰਵਾਸੀ ਹੈ ਉਹ ਸਾਰਾ ਫਾਇਦਾ ਉਠਾ ਰਹੇ ਹੈ ਇਹਨਾਂ ਚੀਜ਼ਾਂ ਦਾ।
ਜਿਹੜੇ ਬੁੱਧੀਜੀਵੀ ਨੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਤੁਸੀਂ ਸੰਦੇਸ਼ ਦੇਣਾ ਚਾਹੋਗੇ, ਕੀ ਹੰਭਲਾ ਮਾਰਨ ਤਾਂ ਕਿ ਆਪਾਂ ਵੀ ਪੰਜਾਬ ਜਿਹੜਾ ਹੈਗਾ ਆਪਣਾ ਉਸੇ ਤਰ੍ਹਾਂ ਰੰਗਲਾ ਪੰਜਾਬ ਬਣੇ ਤੇ ਆਪਣੇ ਬੱਚੇ ਵੀ ਜਾਂ ਵਾਪਸ ਮੁੜ ਕੇ ਆਉਣ ਤੇ ਜਾਂ ਘੱਟ ਤੋਂ ਘੱਟ ਬਹੁਤ ਜ਼ਿਆਦਾ ਖੁਸ਼ਹਾਲ ਹੋ ਜਾਣ?
ਜੀ, ਉਹਨਾਂ ਨੂੰ ਕਿਤਾਬਾਂ ਲਿਖਣੀਆਂ ਚਾਹੀਦੀਆਂ, ਕਿਤਾਬਾਂ ਦੇ ਵਿੱਚ ਐਸੇ ਆਈਡੀਆਜ਼ ਪੇਸ਼ ਕਰਨੇ ਚਾਹੀਦੇ ਹੈ ਕਿ ਉਹ ਜਿਹੜੇ ਉਧਰਲੇ ਲੋਕ ਹੈ, ਉਹ ਵਾਪਸ ਆਪਣੇ ਪੰਜਾਬ ਦੇ ਵਿੱਚ ਆ ਜਾਣ। ਦੇਖੋ, ਇਹ ਲੋਕ ਪੰਜਾਬ ਦੇ ਵਿੱਚ ਆ ਕੇ ਕਈ ਲੋਕ ਲੱਖਾਂਪਤੀ ਬਣ ਗਏ, ਇਹਨਾਂ ਨੇ ਆਪਣੇ ਘਰ ਵੀ ਬਣਾ ਲਏ। ਸਾਡੇ ਪੰਜਾਬੀ ਉੱਥੇ ਜਾ ਕੇ ਕਿੰਨੀਆਂ ਮੁਸ਼ਕਲਾਂ ਪੇਸ਼ ਆ ਰਹੀਆਂ ਔਰ ਸਾਡੇ ਉੱਥੇ ਅਹ, ਕਿੰਨੇ ਜਿਹੜੇ ਯੰਗਸਟਰਸ ਆ ਵਿਚਾਰੇ, ਦੇਖੋ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਆ।
ਹੂੰ
ਦੂਜੇ ਦਿਨ ਸੁਣੋ ਕੋਈ ਨਾ ਕੋਈ ਪੰਜਾਬੀ ਨੌਜਵਾਨ ਮੁੰਡੇ ਦੀ ਡੈਥ ਹੋਈ ਹੁੰਦੀ ਹੈ।
ਹਾਂ।
ਇੱਥੇ ਆ ਕੇ ਜਿਹੜੇ ਪ੍ਰਵਾਸੀ ਹੈ ਕਿੱਥੇ ਦੇ ਕਿੱਥੇ ਪਹੁੰਚ ਗਏ, ਸਾਡੇ ਵਿਚਾਰੇ ਉੱਥੇ ਮਰੀ ਜਾ ਰਹੇ ਆ।
ਹਾਂ।
ਇਸ ਲਈ ਐਜ਼ ਏ ਬੁੱਧੀਜੀਵੀ, ਐਜ਼ ਏ ਰਾਈਟਰ, ਮੈਂ ਉਹਨਾਂ ਨੂੰ ਵੀ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਵਾਪਸ ਆਪਣੇ ਪੰਜਾਬ ਦੇ ਵਿੱਚ ਵਾਪਸ ਆ ਜਾਓ। ਇਸ ਵਰਗੀ ਉਪਜਾਊ ਮਿੱਟੀ ਪੂਰੇ ਸੰਸਾਰ ਦੇ ਵਿੱਚ ਨਹੀਂ ਹੈ। ਇੱਥੇ ਇਹ ਸੋਨਾ ਉਗਲਦੀ ਹੈ, ਤੁਸੀਂ ਆ ਕੇ ਸੋਨਾ ਉਗਾਓ, ਉੱਥੇ ਜਾ ਕੇ ਨਾ ਟੱਕਰਾਂ ਮਾਰੋ, ਕੁਛ ਨਹੀਂ ਹੈ ਬਾਹਰਲੇ ਦੇਸ਼ਾਂ ਦੇ ਵਿੱਚ।
ਬਹੁਤ ਸ਼ੁਕਰੀਆ ਜੀ ਤੁਹਾਡਾ ਗੱਲਬਾਤ।
Thank you.
Ahmedgarh news ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਤੁਸੀਂ ਗੁਰੂ ਨਾਨਕ ਸੇਵਾ ਸੁਸਾਇਟੀ ਦੇ ਵਿੱਚ ਇੱਥੇ ਜਿਹੜੇ ਜ਼ਰੂਰਤਮੰਦ ਬੱਚੇ ਨੇ, ਉਹਨਾਂ ਨੂੰ ਤੁਸੀਂ ਵਿੱਦਿਆ ਦੇ ਰਹੇ ਹੋ। ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈਗਾ ਕਿ ਇਸ ਸੰਸਥਾ ਦਾ ਕੰਮਕਾਜ ਤੇ ਜਿਹੜੇ ਬੱਚੇ ਨੇ ਉਹਨਾਂ ਦਾ ਰਿਸਪੌਂਸ ਕਿਸ ਤਰ੍ਹਾਂ ਲੱਗਦਾ?
ਮੇਰਾ ਨਾਮ ਹਰਮਨ ਆ ਤੇ ਮੈਂ ਸੁਸਾਇਟੀ ਵਿੱਚ ਤਿੰਨ ਸਾਲ ਸੇਵਾ ਨਿਭਾਈ ਆ। ਮੈਨੂੰ ਸੁਸਾਇਟੀ ਦੇ ਵਿੱਚ ਸ਼ਾਮਿਲ ਕਰਨ ਲਈ ਦਿਲਸ਼ਾਦ ਸਰ ਤੇ ਇਸਲਾਮ ਸਰ ਦਾ ਬਹੁਤ ਧੰਨਵਾਦ ਕਰਦੀ ਆ, ਜਿਹੜਾ ਇੱਕ ਨਿਮਾਣੀ ਨੂੰ ਇੰਨਾ ਮਾਣ ਬਖਸ਼ਿਆ। ਮੈਂ ਬਹੁਤ ਮਾਣ ਮਹਿਸੂਸ ਕਰਦੀ ਹਾਂ, ਮੈਂ ਸੁਸਾਇਟੀ ਦਾ ਇੱਕ ਹਿੱਸਾ ਹਾਂ। ਇੱਕ ਤਾਂ ਇੱਥੇ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਦਿੰਦੇ ਆ, ਫ੍ਰੀ ਐਜੂਕੇਸ਼ਨ ਦਿੰਦੇ ਆ, ਉਹਨਾਂ ਦਾ ਤਾਂ ਫਾਇਦਾ ਹੁੰਦਾ ਹੀ ਹੁੰਦਾ, ਨਾਲ ਸਾਡੇ ਵਰਗੇ ਜਿਹੜੇ ਟੀਚਰ ਨੇ, ਜਿਵੇਂ ਅਸੀਂ ਇੰਨੀ ਐਜੂਕੇਸ਼ਨ ਹਾਸਲ ਕਰਕੇ ਵੀ ਉਹ ਸੈਲਰੀ ਨਹੀਂ ਅਸੀਂ ਹਨਾ ਅਚੀਵ ਕਰ ਪਾ ਰਹੇ। ਸਾਨੂੰ ਇੱਕ ਤਾਂ ਸਾਨੂੰ ਰੁਜ਼ਗਾਰ ਦਾ ਮੌਕਾ ਮਿਲਿਆ ਹੋਇਆ, ਜਿਹੜੇ ਇੰਨਾ ਅਸੀਂ ਸਟਾਫ ਨਾਲ ਜੁੜੇ ਆ, ਸਾਨੂੰ ਵੀ ਰੁਜ਼ਗਾਰ ਮਿਲਿਆ ਹੋਇਆ ਤੇ ਬੱਚਿਆਂ ਦਾ ਤਾਂ ਬੈਨੀਫਿਟ ਹੈਗਾ ਹੀ ਹੈਗਾ। ਬਾਕੀ ਸਾਡਾ ਸਾਰਾ ਸਟਾਫ ਆ ਜਿਹੜਾ ਉਹ ਕੁਆਲੀਫਾਈਡ ਆ, ਕੋਈ ਟੈਟ ਕਲੀਅਰ ਨੇ, ਕੋਈ ਬੀਐਡ ਨੇ, ਐਮਏ ਬੀਐਡ, ਸਾਰੇ ਮਤਲਬ ਬਹੁਤ ਹੀ ਕੁਆਲੀਫਾਈਡ ਸਟਾਫ ਆ ਸਾਡਾ।
ਤੇ ਇੱਕ ਨਾ ਮੇਰਾ ਸਵਾਲ ਆ ਕਿ ਮੈਂ ਜ਼ਿਆਦਾਤਰ ਇੱਥੇ ਪ੍ਰਵਾਸੀ ਬੱਚੇ ਦੇਖਦਾ ਹੈਗਾ ਤੇ ਆਪਣੇ ਜਿਹੜੇ ਪੰਜਾਬ ਦੇ ਬੱਚੇ ਮੈਂ ਘੱਟ ਦੇਖ ਰਿਹਾ।
ਹਾਂਜੀ
ਤੁਹਾਨੂੰ ਕਿਸ ਤਰ੍ਹਾਂ ਲੱਗਦਾ ਆਉਣ ਵਾਲਾ ਪੰਜਾਬ ਦਾ ਭਵਿੱਖ?
ਸਰ, ਐਕਚੁਅਲੀ ਇਹਦੇ ਵਿੱਚ ਨਾ ਇਹ ਆ ਵੀ ਜਿਹੜੇ ਆਪਣੇ ਪੰਜਾਬੀ ਨੇ ਉਹ ਜ਼ਿਆਦਾਤਰ ਬਾਹਰ ਵੱਲ ਹੋ ਰਹੇ ਨੇ।
ਹਾਂ
ਜਿਵੇਂ ਹੁਣ ਪਲੱਸ ਟੂ ਤੋਂ ਬਾਅਦ ਜਿਹੜਾ ਬਾਹਰ ਜਾਣਾ, ਜਿਵੇਂ ਬਾਹਰ ਜਿਹੜਾ ਆਪਾਂ ਕਹਿੰਦੇ ਬਾਹਰ ਐਜੂਕੇਸ਼ਨ ਲੈਣ ਜਾਂਦੇ ਆ ਬੱਚੇ, ਥੋੜਾ ਬੰਦ ਹੋ ਗਿਆ। ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਕੂਲਾਂ ਵਿੱਚ ਪੰਜਾਬੀ ਵੀ ਦਿਖਣਗੇ।
ਹੂੰ
ਫਿਲਹਾਲ ਜੋ ਗਿਣਤੀ ਘੱਟ ਆ ਜਾਂ ਪ੍ਰਵਾਸੀ ਬੱਚੇ ਜ਼ਿਆਦਾ ਦਿਖ ਰਹੇ ਨੇ, ਉਹਦਾ ਕਾਰਨ ਇਹੀ ਆ ਵੀ ਲੋਕਾਂ ਦਾ ਰੁਝਾਨ ਬਾਹਰ ਵੱਲ ਜ਼ਿਆਦਾ ਹੋ ਗਿਆ ਸੀਗਾ।
ਹੂੰ
ਹੁਣ ਜਿਵੇਂ ਪਲੱਸ ਟੂ ਤੋਂ ਬਾਅਦ ਬੰਦ ਹੋ ਗਿਆ, ਸਪਾਊਸ ਵੀਜ਼ਾ ਬੰਦ ਹੋ ਗਿਆ ਜਾਂ ਕੁਝ ਵੀ, ਇਹ ਚੀਜ਼ਾਂ ਦਾ ਹੁਣ ਇੰਪੈਕਟ ਪਊਗਾ ਕਿ ਹੁਣ ਜਿਹੜੇ ਪੰਜਾਬੀ ਲੋਕ ਨੇ ਇਹਨਾਂ ਸਕੂਲਾਂ ਵਿੱਚ ਨਜ਼ਰ ਆਉਣਗੇ।
ਬਹੁਤ ਸ਼ੁਕਰੀਆ ਤੁਹਾਡਾ। ਹਾਂਜੀ ਮੈਡਮ,
ਮੇਰਾ ਨਾਮ ਤਬੱਸੁਮ ਹੈ ਤੇ ਮੈਂ ਟੀਚ ਕਰ ਰਹੀ ਹਾਂ ਇੰਗਲਿਸ਼ ਮੈਥ ਬੱਚਿਆਂ ਨੂੰ। ਇੱਥੇ ਮੈਨੂੰ ਪੜ੍ਹਾ ਕੇ ਬਹੁਤ ਜ਼ਿਆਦਾ ਇਹਨਾਂ ਨਾਲ ਮਤਲਬ ਖੁਸ਼ੀ ਮਿਲ ਰਹੀ ਹੈ।
ਪਰ ਜਿਹੜੇ ਬੱਚੇ ਨੇ ਪ੍ਰਵਾਸੀ, ਇਹਨਾਂ ਦਾ ਕਿੱਦਾਂ ਰਿਸਪੌਂਸ ਮਿਲਦਾ?
ਇਹਨਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਬੱਚੇ ਬਹੁਤ ਹੀ ਮਿਹਨਤ ਨਾਲ ਪੜ੍ਹ ਰਹੇ ਨੇ ਇੱਥੇ ਤੇ ਕੋਈ ਵੀ ਐਸਾ ਮੌਕਾ ਨਹੀਂ ਦੇ ਰਹੇ ਵੀ ਟੀਚਰਾਂ ਨੂੰ ਵੀ ਅਸੀਂ ਪ੍ਰਵਾਸੀ ਹਾਂ।
ਤੇ ਪੰਜਾਬੀ ਨੂੰ ਇਹ ਬੋਲ ਲੈਂਦੇ ਨੇ ਪੂਰੀ ਤਰ੍ਹਾਂ, ਸਿੱਖ ਲੈਂਦੇ ਨੇ, ਪਕੜ ਵਧੀਆ ਇਹਨਾਂ ਦੀ ਪੰਜਾਬੀ ਤੇ?
ਹਾਂਜੀ, ਬਿਲਕੁਲ ਬਿਲਕੁਲ ਬੋਲ ਰਹੇ ਨੇ ਸਾਰੇ, ਸਾਰੀਆਂ ਭਾਸ਼ਾਵਾਂ ਵਧੀਆ ਸਿੱਖ ਰਹੇ ਨੇ।
ਓਕੇ, ਸ਼ੁਕਰੀਆ ਬਹੁਤ।
ਹਾਂਜੀ ਮੈਡਮ, ਅਸੀਂ ਚਾਹਾਂਗੇ ਤੁਸੀਂ ਪਹਿਲਾਂ ਆਪਣਾ ਨਾਮ ਦੱਸੋ ਤੇ ਤੁਸੀਂ ਕਦੋਂ ਤੋਂ ਸੇਵਾ ਨਿਭਾ ਰਹੇ ਹੋ ਤੇ
ਹਾਂਜੀ, ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਐਮਏ ਹਿੰਦੀ ਬੀਐਡ ਹਾਂ। ਇੱਥੇ ਮੈਂ ਬੱਚਿਆਂ ਨੂੰ ਹਾਂਜੀ ਟੀਚ ਕਰ ਰਹੀ ਹਾਂ ਜੀ।
ਤੇ ਮੈਡਮ, ਇੱਕ ਨਾ ਬੱਚੇ ਇੰਗਲਿਸ਼ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਕਾਫੀ ਕਮਜ਼ੋਰ ਹੁੰਦੇ ਨੇ।
ਹਾਂਜੀ।
ਤੇ ਜਿਹੜੇ ਇਹ ਪ੍ਰਵਾਸੀ ਨੇ ਬੱਚੇ, ਇੱਕ ਪੰਜਾਬੀ ਆਪਾਂ ਪੰਜਾਬੀ ਪੜ੍ਹਾਉਂਦੇ ਨੂੰ ਨਾਲ ਤੇ ਨਾਲ ਇੰਗਲਿਸ਼, ਤੇ ਕਿੱਦਾਂ ਇਹ ਪਕੜ ਇਹਨਾਂ ਦੀ ਵਧੀਆ ਇੰਗਲਿਸ਼ ਵਗੈਰਾ ਤੇ ਆਪਣੀ ਲੈਂਗੁਏਜ ਤੇ?
ਹਾਂਜੀ। ਹਾਂਜੀ ਹਾਂਜੀ ਸਰ, ਬਹੁਤ ਵਧੀਆ ਕਰ ਰਹੇ ਨੇ, ਇੰਗਲਿਸ਼ ਵੀ ਨਾਲ ਪੰਜਾਬੀ ਵੀ।
ਹਾਂ।
ਸਰ, ਇਹਨਾਂ ਨੂੰ ਮਤਲਬ ਟਰਾਂਸਲੇਸ਼ਨ ਬਹੁਤ ਵਧੀਆ ਕਰ- ਅਸੀਂ ਗਾਈਡ ਕਰਦੇ ਆ ਇਹਨਾਂ ਨੂੰ ਵੀ, ਹਿੰਦੀ ਪੰਜਾਬੀ ਦੋਨਾਂ ਨੂੰ ਕ- ਵਧੀਆ ਕਰ ਰਹੇ ਆ ਜੀ ਸਾਰੇ।
ਤੁਸੀਂ ਕਦੋਂ ਤੋਂ ਨਿਭਾ ਰਹੇ ਹੋ ਸੇਵਾ?
ਹਾਂਜੀ।
ਕਦੋਂ ਤੋਂ ਸੇਵਾ ਨਿਭਾ ਰਹੇ ਹੋ ਇੱਥੇ?
ਤੇ ਸਰ, ਮੈਨੂੰ ਤਾਂ ਹਾਲੇ ਥੋੜਾ ਟਾਈਮ ਹੋਇਆ ਜੀ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ, ਮਾਂ-ਬਾਪ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ।
ਬੱਚਿਆਂ ਦੇ ਮਾਂ-ਬਾਪ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਦੇ ਮਾਪੇ ਨੂੰ ਇਦਾਂ ਹੀ ਕਹਾਂਗੇ ਵੀ ਇੱਥੇ ਭੇਜਣ ਬੱਚਿਆਂ ਨੂੰ, ਉਹ ਐਜੂਕੇਸ਼ਨ ਵਧੀਆ ਪ੍ਰੋਵਾਈਡ ਕਰ ਕਰਾ ਰਹੇ ਆ ਅਸੀਂ ਵੀ ਲੈਣ, ਮਤਲਬ ਵੀ ਬਹੁਤ ਵਧੀਆ ਇੱਥੇ ਮਾਹੌਲ ਹੈ, ਐਨਵਾਇਰਮੈਂਟ ਹੈ, ਬੱਚਿਆਂ ਨੂੰ ਸਾਰਾ ਕੁਝ ਗਾਈਡ ਕਰ ਰਹੇ ਹਾਂ ਅਸੀਂ। ਸਾਰਾ ਸਬਜੈਕਟ, ਜਿਹੜੇ ਸਬਜੈਕਟ ਬੱਚੇ ਵੀਕ ਨੇ ਉਹਨਾਂ ਦਾ ਵੀ ਮਤਲਬ ਧਿਆਨ ਰੱਖਿਆ ਜਾ ਰਿਹਾ ਹੈ, ਐਕਸਟਰਾ ਕਲਾਸਾਂ ਲਗਾਈਆਂ ਜਾ ਰਹੀਆਂ ਨੇ।
ਠੀਕ ਹੈ, ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ ਗੱਲਬਾਤ ਕਰਨ ਲਈ।
Thank you ਜੀ।